ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸ ਦਈਏ ਕਿ ਅੱਜ ਇਸ ਵਕਤ ਖੜ੍ਹੇ ਹਾਂ ਅਪੈਕਸ ਹਸਪੀਟਲ ਰਾਮਪੁਰਾ ਫੂਲ ਵਿੱਚ, ਜਿੱਥੇ ਕਿ ਇੱਕ ਸੂਚਾ ਤੋਂ ਮੁੰਡੇ ਨੂੰ ਜਿਹੜਾ ਰਾਤ ਦਾਖਲ ਕਰਵਾਇਆ ਸੀ, ਉਸ ਦੇ ਮੌਤ ਹੋ ਚੁੱਕੀ ਹੈ। ਸੋ ਡਾਕਟਰ ਦੀ ਅਣਗਹਿਲੀ ਕਾਰਨ, ਜਿਸ ਹਿਸਾਬ ਨਾਲ ਡਾਕਟਰ ਨੂੰ ਦੱਸਿਆ ਗਿਆ ਸੀ ਕਿ ਡਾਕਟਰ ਦੀ ਉਸ ਸਮੇਂ ਸ਼ਰਾਬ ਪੀਤੀ ਹੋਈ ਸੀ ਅਤੇ ਗਲਤ ਇੰਜੈਕਸ਼ਨ ਲਾਉਣ ਦੇ ਨਾਲ ਜਿਹੜਾ ਮੁੰਡਾ ਛੱਬੀ ਸਾਲਾਂ ਦੇ ਜਸਪ੍ਰੀਤ ਉਰਫ ਜੱਗੀ ਦੀ ਜਿਹੜੀ ਮੌਤ ਹੋ ਗਈ ਸੀ। ਸੋ ਇਸ ਸਮੇਂ ਪਿੰਡ ਵਾਸੀਆਂ ਵੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਜਿਹੜਾ ਡਾਕਟਰ ਹਸਪਤਾਲ ਦੇ ਜਿਹੜਾ ਬਾਹਰ ਬੈਠੇ ਨੇ। ਸੋ ਅੱਗੇ ਜਿਵੇਂ ਵੀ ਕੋਈ ਗੱਲਬਾਤ ਹੋਊਗੀ, ਤੁਹਾਨੂੰ ਦੱਸੀ ਜਾਵੇਗੀ। ਪਰ ਡਾਕਟਰਾਂ ਨੂੰ ਜਿਹੜਾ ਆਪਾਂ ਰੱਬ ਦਾ ਰੂਪ ਸਮਝਦੇ ਹਾਂ, ਅਪੈਕਸ ਹਸਪੀਟਲ ਜਿਹੜਾ ਮਾਨ ਹਸਪੀਟਲ ਰਾਮਪੁਰਾ ਦੇ ਨਾਂ ਨਾਲ ਜਾਣਿਆ ਜਾਂਦਾ ਗਾ, ਇੱਥੇ ਵੀ ਅੱਗੇ ਇੱਕ ਨਹੀਂ ਅਨੇਕਾਂ ਹੀ ਅਜਿਹੇ ਕੇਸ ਆਏ ਨੇ ਜਿਨ੍ਹਾਂ ਦੇ ਮਤਲਬ ਕਿ ਖਮਿਆਜਾ ਜਿਹੜਾ ਹਸਪਤਾਲ ਨੂੰ ਭੁਗਤਣਾ ਪਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਥੇਬੰਦੀ ਦੇ ਵਰਕਰ ਸਾਹਿਬਾਨ ਉਹ ਵੀ ਇੱਥੇ ਪਹੁੰਚੇ ਹੋਏ ਨੇ। ਪਰ ਡਾਕਟਰਾਂ ਦੀ ਅਣਗਹਿਲੀ ਕਾਰਨ ਡਾਕਟਰ ਕਿਸੇ ਵੀ ਤਰ੍ਹਾਂ ਹਜੇ ਤੱਕ ਇਹ ਨਹੀਂ ਕਹਿ ਰਹੇ ਕਿ ਰਾਤ ਜਿਹੜਾ ਪਰਿਵਾਰ ਨੇ ਦੱਸਿਆ ਸੀਗਾ, ਰਾਤ ਡਿਪਟੀ ਸਾਹਿਬ ਵੀ ਇੱਥੇ ਆ ਆਏ ਸੀ ਅਤੇ ਉਹਨਾਂ ਨੇ ਜਿਹੜਾ ਦੱਸਿਆ ਕਿ ਪਰਿਵਾਰ ਕਹਿੰਦਾ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਵੀ ਚਲੋ ਜੇ ਡੈਥ ਹੋ ਵੀ ਗਈ, ਅਚਾਨਚੱਕ ਹੋ ਗਈ, ਜਿਵੇਂ ਵੀ ਹੋਈ ਹੈ, ਪਰ ਜਿਹੜਾ ਡਾਕਟਰਾਂ ਦਾ ਜਿਹੜਾ ਆਪਣਾ ਡੋਪ ਟੈਸਟ ਜ਼ਰੂਰ ਹੋਣਾ ਚਾਹੀਦਾ। ਪਰ ਉਸ ਸਮੇਂ ਜਿਹੜਾ ਡਾਕਟਰ ਨੇ ਕਿਹਾ ਕਿ ਡਾਕਟਰ ਨੇ ਇਹ ਗੱਲ ਕਹੀ ਕਿ ਮੈਂ ਹਜੇ ਡੋਪ ਟੈਸਟ ਕਰਾਉਣ ਦੇ ਜਿਹੜਾ ਮੂਡ ਦੇ ਵਿੱਚ ਨਹੀਂ। ਭਰਾਵੋ, ਤੁਸੀਂ ਆਪ ਸੋਚ ਸਕਦੇ ਹੋ ਕਿ ਇਹ ਕੋਈ ਮੂਡ ਥੋੜ੍ਹੀ ਹੁੰਦਾ। ਆਪਾਂ ਜਾਨ ਬਚਾਉਣ ਦੇ ਵਾਸਤੇ ਰੱਬ ਰੱਬ ਰੂਪੀ ਇਨਸਾਨ ਡਾਕਟਰਾਂ ਦੇ ਕੋਲ ਲੈ ਕੇ ਆਉਂਦੇ ਆਪਾਂ, ਪਰ ਅਜਿਹੇ ਡਾਕਟਰ ਵੀ ਨੇ ਜਿਹੜੇ ਕਹਿੰਦੇ ਨੇ ਕਿ ਸਾਡਾ ਮੂਡ ਨਹੀਂ। ਭਰਾਵੋ, ਹੁਣ ਵੀ ਸਵੇਰ ਦੇ ਆਏ ਹੋਏ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਪਰ ਜਿਹੜੇ ਪੁਲਿਸ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਵੀ ਬੈਠੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਡੈੱਡ ਬੋਡੀ, ਪ੍ਰਧਾਨ ਜੀ, ਪ੍ਰਧਾਨ ਡੈੱਡ ਬੋਡੀ ਤਾਂ ਲੈ ਕੇ ਆਂਦੇ, ਧਿਆਨ ਰੱਖਿਓ ਮਾੜਾ ਜਿਹਾ ਇਸ ਗੱਲ ਦਾ। ਅਤੇ ਤੁਸੀਂ ਦੇਖ ਸਕਦੇ ਡੈੱਡ ਬੋਡੀ ਤਾਂ ਲੈ ਕੇ ਆਂਦੇ ਕਿਤੇ, ਮਾੜਾ ਧਿਆਨ ਰੱਖੋ ਇਸ ਗੱਲ ਦਾ, ਕਦੇ ਹਾਂ ਕਦੇ ਪ੍ਰਸ਼ਾਸਨ ਧੱਕੇ ਨਾਲ ਡੈੱਡ ਬੋਡੀ ਲੈ ਜੇ। ਤੁਹਾਨੂੰ ਦਿਖਾਉਣੇ ਆ ਕਿ ਜਿਹੜਾ ਅੰਦਰ ਵੀ ਜਿਹੜਾ ਪ੍ਰਸ਼ਾਸਨ ਆਇਆ ਹੋਇਆ ਗਾ, ਡੈੱਡ ਬੋਡੀ ਤੁਹਾਡੇ ਸਾਹਮਣੇ ਪਈ ਆ ਉੱਥੇ।
ਗੱਲ ਕਰਨ ਵਾਲਾ ਹੈ ਜੀ ਇਹਨਾਂ ਦੇ।
ਪਿੰਡ ਵਾਸੀ ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਸੋ ਜਿਹੜੀ ਤੁਸੀਂ ਦੇਖ ਸਕਦੇ ਹੋ ਡੈੱਡ ਬੋਡੀ ਇੱਥੇ ਹੀ ਰੱਖੀ ਗਈ ਹੈ ਫਰਿੱਜ ਦੇ ਵਿੱਚ ਲਗਾ ਕੇ। ਸੋ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਜਿਹੜੀ ਇੱਕ ਛੱਬੀ ਸਾਲਾਂ ਦੇ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ। ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਪਰ ਡਾਕਟਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਉਹ ਨਹੀਂ ਕਰ ਸਕ ਕਰ ਰਹੇ। ਤੁਹਾਨੂੰ ਜਿਹੜੀ ਸਾਰੀ ਗੱਲ ਸਮਝਾ ਦਈਏ ਕਿ ਜਿਸ ਸਮੇਂ ਪੇਸ਼ੈਂਟ ਨੂੰ ਇੱਥੇ ਲੈ ਕੇ ਆਏ ਸੀ, ਉਸ ਸਮੇਂ ਬਿਲਕੁਲ ਤੰਦਰੁਸਤ ਸੀ, ਪਰ ਜਦੋਂ ਜਸਪ੍ਰੀਤ ਸਿੰਘ ਉਰਫ ਜੱਗੀ ਦੀ ਮੌਤ ਹੋ ਗਈ ਤਾਂ ਡਾਕਟਰ ਨੇ ਆਪਣਾ ਖਹਿੜਾ ਛਡਵਾਉਣ ਦੇ ਲਈ ਜਿਹੜਾ ਉਸ ਨੂੰ ਰੈਫਰ ਕਰਨਾ ਚਾਹਿਆ, ਪਰ ਰੈਫਰ ਕਰਦੇ ਸਮੇਂ ਜਦੋਂ ਉਸ ਨੂੰ ਸਟਰੈਕਚਰ 'ਤੇ ਪਾ ਕੇ ਇੱਥੋਂ ਹਸਪਤਾਲ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਹੀ ਉਸ ਦੀ ਜਿਹੜੀ ਬਾਂਹ ਗਈ ਉਹ ਸਟਰੈਕਚਰ ਤੋਂ ਥੱਲੇ ਹੋ ਗਈ। ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਦੱਸ ਸਕਦੇ ਹਾਂ ਕਿ ਸਟਰੈਕਚਰ ਤੋਂ ਜਦੋਂ ਬਾਂਹ ਥੱਲੇ ਗਈ ਤਾਂ ਪਰਿਵਾਰ ਵਾਲਿਆਂ ਨੂੰ ਪਤਾ ਚੱਲਿਆ ਕਿ ਸਾਡੇ ਜਿਹੜੇ ਨੌਜਵਾਨ ਦੀ ਉਹਦੀ ਮੌਤ ਹੋ ਚੁੱਕੀ ਹੈ। ਪਰ ਜਦੋਂ ਉਸ ਬਾਰੇ ਡਾਕਟਰ ਨਾਲ ਗੱਲ ਕਰਨੀ ਚਾਹੀ, ਪਰ ਡਾਕਟਰ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਦਿੱਤਾ। ਪਰ ਫਿਰ ਵੀ ਜਦੋਂ ਪਰਿਵਾਰ ਵਾਲੇ ਉਸ ਡੈੱਡ ਬੋਡੀ ਦੇ ਕੋਲੇ ਜਾਣ ਲੱਗੇ ਤਾਂ ਡਾਕਟਰਾਂ ਦੇ ਜਿਹੜੇ ਰੱਖੇ ਹੋਏ ਸੀ ਕੰਪਾਊਂਡਰ, ਉਹਨਾਂ ਵੱਲੋਂ ਡੈੱਡ ਬੋਡੀ ਨੂੰ ਪਿਛਲੇ ਰਸਤੇ, ਤੁਹਾਨੂੰ ਦਿਖਾ ਦਈਏ ਕਿ ਐਮਰਜੈਂਸੀ ਰਸਤਾ ਇੱਧਰ ਆ, ਐਮਰਜੈਂਸੀ ਇੱਧਰ ਦੀ ਲਿਜਾ ਕੇ ਪਿੱਛੇ ਲੈ ਕੇ ਜਾਣ ਲੱਗੇ। ਪਰ ਜਦੋਂ ਪਰਿਵਾਰ ਵਾਲੇ ਪਿੱਛੇ ਗਏ ਤਾਂ ਉਹਨਾਂ ਨੇ ਮਤਲਬ ਕਿ ਡੈੱਡ ਬੋਡੀ ਨੂੰ ਛੱਡ ਕੇ ਕਿਸੇ ਕਮਰੇ ਵਿੱਚ ਲੁਕਣ ਦੀ ਅ- ਕੋਸ਼ਿਸ਼ ਕੀਤੀ, ਪਰ ਅੰਦਰੋਂ ਵੀ ਜਿਹੜਾ ਉਹ ਲੈ ਕੇ ਇਸ ਤੋਂ ਬਾਅਦ ਜਿਹੜਾ ਡਾਕਟਰ ਸੀ, ਕੰਪਾਊਂਡਰ ਸੀ, ਉਹਨੂੰ ਲੈ ਕੇ ਆਏ ਤਾਂ ਉਹਨੇ ਕਿਹਾ ਕਿ ਤੁਹਾਡਾ ਜਿਹੜਾ ਮਰੀਜ਼ ਆ ਉਹ ਐਕਸਪਾਇਰ ਹੋ ਚੁੱਕਿਆ ਹੈ। ਸੋ ਦੇਖ ਲਓ, ਆਪਾਂ ਲੈ ਕੇ ਆਉਣੇ ਹੁੰਦੇ ਹਾਂ ਵੀ ਭਾਈ ਡਾਕਟਰ ਆ ਇਹਦਾ ਰੱਬ ਦਾ ਰੂਪ ਨੇ, ਪਰ ਇੱਥੇ ਕਿਸ ਤਰ੍ਹਾਂ ਖਿਲਵਾੜ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਅਪੈਕਸ ਹਸਪੀਟਲ ਆ ਜਿਹੜਾ ਮਾਨ ਹਸਪੀਟਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਤੇ ਕਿੱਥੇ ਭਰਾਵੋ ਆਪਾਂ ਭਰੋਸਾ ਕਰਾਂਗੇ, ਕਿਹਨੂੰ ਆਪਾਂ ਉਹ ਕਹਾਂਗੇ? ਪਰ ਮਾਨ ਜਿਹੜਾ ਡਾਕਟਰ ਆ ਉਸ ਟਾਈਮ ਉਸਦੀ ਦਾਰੂ ਪੀਤੀ ਹੋਈ ਸੀ, ਦਾਰੂ ਨਾਲ ਰੱਜਿਆ ਹੋਇਆ ਸੀ। ਉਸ ਸਮੇਂ ਪਰਿਵਾਰ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਦਾ ਪੋਸਟਮਾਰਟਮ ਹੋਣਾ ਚਾਹੀਦਾ। ਡਿਪਟੀ ਫੂਲ ਪ੍ਰਦੀਪ ਸਿੰਘ ਉਹ ਵੀ ਇੱਥੇ ਹਾਜ਼ਰ ਸਨ, ਪਰ ਉਹਨੇ ਕੀ ਕਿਹਾ, ਡਾਕਟਰ ਕਹਿੰਦਾ ਵੀ ਮੇਰਾ ਹਜੇ ਆਪਣਾ ਡੋਪ ਟੈਸਟ ਕਰਾਉਣ ਦਾ ਮੂਡ ਨਹੀਂ। ਭਰਾਵੋ, ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਕਿਹਦੇ 'ਤੇ ਭਰੋਸਾ ਕਰਾਂਗੇ ਆਪਾਂ? ਕਿੱਥੋਂ ਆਪਾਂ ਆਪਣੇ ਜਿਹੜੇ ਸਰੀਰ ਨੂੰ ਜਾਂ ਕੋਈ ਵੀ ਮਰੀਜ਼ ਨੂੰ ਕਿੱਥੋਂ ਠੀਕ ਕਰਵਾ ਲਾਂਗੇ? ਸੋ ਭਰਾਵੋ, ਇਕੱਠੇ ਹੋਣ ਦੀ ਲੋੜ ਹੈ। ਸੋ ਅੱਗੇ ਜਿਵੇਂ ਵੀ ਹੁੰਦਾ ਤੁਹਾਨੂੰ ਜਾਣਕਾਰੀ ਦੇਵਾਂਗੇ। ਹੁਣ ਇਸ ਤੋਂ ਬਾਅਦ ਜੇ ਦੇਖਦੇ ਹਾਂ ਵੀ ਡਾਕਟਰ ਸਾਹਿਬਾਨ ਵੀ ਇੱਥੇ ਜਿਹੜੇ ਹੁਣ ਇਕੱਠੇ ਹੋ ਰਹੇ ਨੇ, ਡਾਕਟਰ ਸਾਰੇ ਹੀ ਸ਼ਹਿਰ ਦੇ ਡਾਕਟਰ ਆ ਜਿਹੜੇ ਉਹ ਇੱਥੇ ਇੱਕ ਥਾਂ 'ਤੇ ਇਕੱਠੇ ਕਰ ਰਹੇ ਨੇ ਮਾਨ ਡਾਕਟਰ ਦੇ ਕਹਿਣ 'ਤੇ। ਪਰ ਜਿਵੇਂ ਵੀ ਕੋਈ ਗੱਲਬਾਤ ਹੋਈ ਤੁਹਾਨੂੰ ਅੱਗੇ ਅਪਡੇਟ ਦਿੰਦੇ ਰਹਾਂਗੇ। ਅਤੇ ਹਜੇ ਤੱਕ ਪਿੰਡ ਵਾਸੀ ਅਤੇ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿਹੜਾ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡੈੱਡ ਬੋਡੀ ਇੱਥੇ ਰੱਖੀ ਗਈ ਹੈ। ਇਹ ਆ ਮਾਨ ਹਸਪੀਟਲ ਰਾਮਪੁਰਾ ਫੂਲ, ਅਪੈਕਸ ਹਸਪੀਟਲ। ਜਿਨ੍ਹਾਂ ਨੂੰ ਆਪਾਂ ਰੱਬ ਦਾ ਰੂਪ ਕਹਿੰਦੇ ਹਾਂ, ਰੱਬ ਦੇਖੋ ਕਿਸ ਤਰ੍ਹਾਂ ਖਿਲਵਾੜ ਕਰ ਰਹੇ ਨੇ ਲੋਕਾਂ ਦੀ ਜ਼ਿੰਦਗੀ ਨਾਲ। ਇਸ ਤਰ੍ਹਾਂ ਵੀ ਕੋਈ ਅਪਡੇਟ ਅੱਗੇ ਹੋਊਗੀ, ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤਾਂ।